ਕਹੈ ਨਾਨਕ ਆਨੰਦ ਹੋਆ ਸਤਿਗੁਰ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਹਰ ਕਾ ਤੇਰੈ ਸਭ ਕਿਛ ਹੈ, ਤਿਸ ਦੇਹਿ ਸੰਭਾਲ। ਸਦਾ ਸਿਫਤ ਸਾਲਾਹ ਤੇਰੀ, ਨਾਮ ਮਨ ਵਸਾਵੈ।
ਨਾਮ ਜਿਨ ਕਾ ਮਨ ਵਸਿਆ, ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ, ਕਿਆ ਨਹੀਂ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ।
ਸਾਚਾ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨੈ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਾਚਾ ਗੁਰੂ ਨਾਨਕ ਨਾ ਕੋਈ
ਜਿਸ ਦੀ ਲਈ ਵਡਿਆਈਆਂ।
ਕਹੈ ਨਾਨਕ ਸੁਣੋ ਸੱਜਣੋ, ਸ਼ਬਦ ਧਰੋ ਪਿਆਰੇ, ਸਾਚਾ ਨਾਮ ਮੇਰਾ ਆਧਾਰ। ਵਾਜੇ
ਪੰਜ ਸ਼ਬਦ ਗੁਰ ਪਾਏ ਸੁਹਾਗੇ।
ਘਰ ਸੁਭਾਗੈ ਸ਼ਬਦ ਵਾਜੇ, ਕਲਾ ਨਿਧ ਮੈਂ ਧਾਰਿਆ।
ਪੰਜ ਗੁਰ ਗੁਰ ਵਾਸੇ ਕੀਤੇ, ਪਾਰ ਬ੍ਰਹਮ ਕਮਾਇਆ।
ਗੁਰ ਕਰਮ ਪਾਇਆ ਪੁੰਨ ਕਉ ਸੇ ਨਾਮ ਮਨ ਕੈ ਲਾਗੇ।
ਕਹੈ ਨਾਨਕ ਤਿਸ ਕੋ
ਆਨੰਦ ਸੁਣੋ ਬੜ ਭਾਗਿਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਕਾ ਪਾਇਆ, ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸ, ਪੂਰੇ ਗੁਰ ਤੇ ਜਾਣੀ। ਸੁਣਦੇ ਪੁਨੀਤ ਕਹਤੇ ਕਬੀਰ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਚਰਨ ਲਾਗੇ। ਸੁਣਤੇ ਪੁਨੀਤ ਕਹਤੇ ਕਬੀਰ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਚਰਨ ਲਾਗੇ, ਵਾਜੇ ਪੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮੁਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹੋ ਨਾਨਕ ਸਭ
ਤੇਰੀ ਵਡਿਆਈ ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਤੇਰੀ ਵਡਿਆਈ ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਏ ਜੀ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੀ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ, ਗੁਰਧਾਮਾਂ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਜੀ। ਭਾਈ ਨਾਨਕ ਸਿੰਘ ਜੀ ਜੋ ਆਪ ਜੀ ਦੁਆਰਾ ਦਿੱਤੀ ਹੋਈ ਸਵਾਸਾਂ ਨੂੰ, ਪੂੰਜੀ ਨੂੰ ਭੋਗਦਿਆਂ ਹੋਇਆਂ ਅਕਾਲ ਚਲਾਣਾ ਕਰ ਗਏ ਸਨ, ਪਿੱਛੋਂ ਪਰਿਵਾਰ ਵੱਲੋਂ ਆਪ ਜੀ ਦੀ ਬਾਣੀ ਦਾ ਓਟ ਆਸਰਾ ਲਿਆ ਗਿਆ। ਪਾਤਸ਼ਾਹ ਜੀਓ, ਆਪ ਜੀ ਦੇ ਹਜ਼ੂਰੀ ਅੰਦਰ ਇਲਾਹੀ ਬਾਣੀ ਦੇ ਕੀਰਤਨ ਹੋਏ ਹਨ। ਸਮੁੱਚੀ ਸੇਵਾ ਨਿਭਾਉਂਦਿਆਂ ਹੋਈਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਬਖਸ਼ ਲੈਣੀਆਂ, ਅੱਗੇ ਵਾਸਤੇ ਸੁਮੱਤ ਬਖਸ਼ਣੀ, ਕਿਰਪਾ ਰਹਿਮਤਾਂ ਮਿਹਰਾਂ ਕਰਨੀਆਂ, ਵਿਛੜੀ ਹੋਈ ਆਤਮਾ ਨੂੰ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬੁੱਧ ਬਖਸ਼ਣਾ। ਸੇਵਕ ਪਰਿਵਾਰ ਵੱਲੋਂ ਆਪ ਜੀ ਨੂੰ ਸੁੰਦਰ ਪੋਸ਼ਾਕੇ ਪਹਿਨਾਏ ਗਏ ਨੇ, ਸੇ ਆਪ ਜੀ ਨੇ ਅੰਗੀਕਾਰ ਕੀਤੇ। ਲੋਕ ਪਰਲੋਕ ਦੇ ਅੰਦਰ ਸੇਵਕਾਂ ਦੇ ਪਰਦੇ ਕੱਜਣੇ। ਆਪ ਜੀ ਦੇ ਹਜ਼ੂਰੀ ਅੰਦਰ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਜੋ ਜੀ ਛਕੇ ਆਪ ਜੀ ਦਾ ਪਵਿੱਤਰ ਨਾਮ ਵਾਹਿਗੁਰੂ ਵਾਹਿਗੁਰੂ ਜਪੇ। ਕਿਰਪਾ ਰਹਿਮਤਾਂ ਮਿਹਰਾਂ ਕਰਨੀਆਂ, ਸੇਵਕ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਪਣੇ ਘਰੋਂ ਗੁਰਸਿੱਖੀ ਜੀਵਨ ਨਾਮ ਜੀ ਦਾ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਸਮੂਹ ਦਰ ਤੇ ਆਈ ਸੰਗਤ ਦੀ ਹਾਜ਼ਰੀ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ। ਕਰੋ ਕਿਰਪਾ, ਆਪਣਾ ਇਲਾਹੀ ਪੈਗਾਮ ਬਖਸ਼ ਕੇ ਸੰਗਤਾਂ ਨੂੰ ਨਿਹਾਲ ਕਰੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਤੇ ਜਾ ਕੇ ਬਣਾਵਾਂ ਉੱਤੇ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਭਨਾ ਮਰਨ ਆਇਆ ਵਿਛੋੜਾ ਸਭਨਾ, ਪੁੱਛੋ ਜਾਈ ਸਿਆਣਿਆ ਆਗੈ ਮਿਲਨ ਕਿਨਾਹਾ। ਰਾਮ ਜੀਉ ਰਾਮ ਲਿਓ ਜਾਂ ਕੋ ਬਹੁ ਪਰਵਾਰ। ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਸੋ ਕਹੋ ਟਲ ਗੁਰ ਸੇਵੀਐ ਤਹਨ ਸੋ ਸਹਜ ਸੁਭਾਹੀ। ਦਰਸ਼ਨ ਪਰਸੀਐ ਗੁਰੂ ਕੈ ਜਨਮ ਮਰਨ ਦੁਖ ਜਾਹੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹਲਾ ਤੀਜਾ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁਖ ਨਾ ਲੱਗੈ ਆਏ। ਜੰਮਣ ਮਰਨ ਮਿਟ ਗਿਆ, ਕਾਲ ਕਾ ਕਿਛ ਨਾ ਵਸਾਏ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁਖ ਨਾ ਲੱਗੈ ਆਏ। ਜੰਮਣ ਮਰਨਾ ਮਿਟ ਗਿਆ, ਕਾਲ ਕਾ ਕਿਛ ਨਾ ਵਸਾਏ। ਹਰ ਸੇਤੀ ਮਨ ਰਵ ਰਹਿਆ, ਸੱਚੇ ਰਹਿਆ ਸਮਾਏ। ਨਾਨਕ ਹਉ ਬਲਿਹਾਰੀ ਤਿਨ ਕੋ, ਜੋ ਚੱਲਣ ਸਤਿਗੁਰ ਪਾਏ। ਮਹਲਾ ਤੀਜਾ। ਬਿਨ ਸਬਦੈ ਸੁਧ ਨਾ ਹੋਵਈ, ਜੇ ਅਨੇਕ ਕਰੈ ਸਿੰਗਾਰ। ਪਿਰ ਕੀ ਸਾਰ ਨ ਜਾਣਈ, ਦੂਜੈ ਭਾਈ ਪਿਆਰ। ਸਾ ਕੁਸੁਤ ਸਾ ਕੁਲਖਣੀ, ਨਾਨਕ ਨਾਰੀ ਵਿੱਚ ਕੋ ਨਾਰ। ਪੌੜੀ। ਹਰ ਹਰ ਆਪਣੀ ਦਇਆ ਕਰ, ਹਰ ਬੋਲੀ ਬੈਣੀ। ਹਰ ਨਾਮ ਧਿਆਈ ਹਰ ਉਚਰਾ, ਹਰ ਲਾਹਾ ਲੈਣੀ। ਜੋ ਜਪਦੇ ਹਰ ਹਰ ਦਿਨਸ ਰਾਤ, ਤਿਨ ਹਉ ਕੁਰਬਾਨੀ। ਜਿਨਾ ਸਤਿਗੁਰ ਮੇਰਾ ਪਿਆਰਾ ਆਰਾਧਿਆ, ਤਿਨ ਜਨ ਦੇਖਾ ਨੈਣੀ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸਜਣ ਮੇਲਿਆ ਸੈਣੀ। ਜੋ ਜਪਦੇ ਹਰ ਹਰ ਦਿਨਸ ਰਾਤ, ਤਿਨ ਹਉ ਕੁਰਬਾਨੀ। ਜਿਨਾ ਸਤਿਗੁਰ ਮੇਰਾ ਪਿਆਰਾ ਆਰਾਧਿਆ, ਤਿਨ ਜਨ ਦੇਖਾਂ ਨੈਣੀ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁਖ ਨਾ ਲੱਗੈ ਆਏ। ਜੰਮਣ ਮਰਨਾ ਮਿਟ ਗਿਆ, ਕਾਲ ਕਾ ਕਿਛ ਨਾ ਵਸਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਸੰਗਤਾਂ ਦਾ ਬਹੁਤ ਬਹੁਤ ਪਰਿਵਾਰ ਵੱਲੋਂ ਧੰਨਵਾਦ, ਜੋ ਪਰਿਵਾਰ ਦੇ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਏ ਹੋ। ਹੁਣ ਨਾਨਕੇ ਪਰਿਵਾਰ ਵੱਲੋਂ ਜੋ ਦਸਤਾਰ ਦੀ ਰਸਮ ਕੀਤੀ ਜਾਣੀ ਹੈ, ਉਹ ਕੀਤੀ ਜਾਏਗੀ। ਸੋ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਦਰਵਾਜ਼ੇ ਤੋਂ ਦੇਗ ਪ੍ਰਾਪਤ ਕਰਕੇ ਪਹਿਲਾਂ ਵੀਰ ਪ੍ਰਸ਼ਾਦਾ ਛਕ ਲੈਣ ਜੀ, ਫਿਰ ਉਸ ਤੋਂ ਬਾਅਦ ਮੇਰੀਆਂ ਭੈਣਾਂ ਪ੍ਰਸ਼ਾਦਾ ਛਕ ਲੈਣਗੀਆਂ। ਫਿਰ ਦੁਬਾਰਾ ਬੇਨਤੀ ਹੈ ਕਿ ਦਰਵਾਜ਼ੇ ਤੋਂ ਦੇਗ ਪ੍ਰਾਪਤ ਕਰਕੇ ਪਹਿਲਾਂ ਵੀਰ ਪ੍ਰਸ਼ਾਦਾ ਛਕ ਲੈਣ ਜੀ, ਫਿਰ ਬਾਅਦ ਵਿੱਚ ਭੈਣਾਂ ਪ੍ਰਸ਼ਾਦਾ ਛਕ ਲੈਣਗੀਆਂ। ਸੋ ਭੈਣਾਂ ਨੂੰ ਬੇਨਤੀ ਹੈ ਕਿ ਜਿੰਨਾ ਚਿਰ ਦਰਬਾਰ ਵਿੱਚ ਬੈਠਣਾ ਹੈ, ਗੱਲਾਂ ਨਹੀਂ ਕਰਨੀਆਂ, ਗੁਰੂ ਸਾਹਿਬ ਵੱਲ ਪਿੱਠ ਨਹੀਂ ਕਰਨੀ, ਤੋਲੇ ਬਣਾ ਕੇ ਨਹੀਂ ਬੈਠਣਾ, ਸਿਰ ਨੰਗਾ ਛੱਡ ਕੇ ਨਹੀਂ ਬੈਠਣਾ। ਸੋ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਰਾਣਾ ਰਾਹੂ ਨਾ ਕੋ ਰਹੈ, ਰੰਗ ਨ ਤੁੰਗ ਪਖੀਰ। ਵਾਰੀ ਆਪੋ ਆਪਣੀ ਕੋਈ ਨ ਬੰਧੇ ਧੀਰ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ। ਢਲੇ ਆਵੇ ਨਾਨਕਾ ਸਦੀ ਉਠੀ ਜਾਏ। ਮਹਾਂਵਾਕਾਂ ਅਨੁਸਾਰ ਚਵਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਜਗ ਦੀ ਜੋਤ, ਦੋ ਜਹਾਨ ਦੇ ਵਾਲੀ ਸਤਿਗੁਰੂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦੀ ਵਿੱਚ ਬੈਠ ਰਹੀਆਂ ਗੁਰੂ ਦੀਆਂ ਸਿੱਖ ਸੰਗਤਾਂ ਦੂਰੋਂ ਨੇੜਿਓਂ ਜੋ ਚੱਲ ਕੇ ਸਰਦਾਰ ਨਾਨਕ ਸਿੰਘ ਜੀ ਦੇ ਦੁਸ਼ਹਿਰੇ ਤੇ ਪਹੁੰਚੀਆਂ ਨੇ, ਸਾਰੀਆਂ ਸੰਗਤਾਂ ਇੱਕ ਵਾਰ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਦੇ ਭਾਣੇ ਅੰਦਰ ਸਰਦਾਰ ਨਾਨਕ ਸਿੰਘ ਜੀ ਆਏ। ਉਸ ਦੇ ਭਾਣੇ ਨੂੰ ਕਬੂਲ ਕਰਦਿਆਂ ਹੋਇਆਂ ਕੁਝ ਦਿਨ ਪਹਿਲਾਂ ਆਪ ਜੀ ਦੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਨਗਰ ਨੂੰ ਸਦੀਵੀ ਵਿਛੋੜਾ ਦੇ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ ਨੇ। ਉਹਨਾਂ ਦੀ ਰੂਹ ਕਲਿਆਣਤਾ ਵਾਸਤੇ ਜੋ ਰੱਬੀ ਇਲਾਹੀ ਬਾਣੀ ਦਾ ਕੀਰਤਨ ਦਰਬਾਰ ਹੋਇਆ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ ਦੇ ਮਹਾਨ ਜਾਪ ਸਾਡੇ ਬਹੁਤ ਸਤਿਕਾਰਯੋਗ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ ਨੂਰ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ, ਜਿਨ੍ਹਾਂ ਨੇ ਉਚੇਚੇ ਤੌਰ ਤੇ ਪਹੁੰਚ ਕੇ ਰੱਬੀ ਇਲਾਹੀ ਬਾਣੀ ਦਾ ਕੀਰਤਨ ਕੀਤਾ ਹੈ, ਕੋਟਾਨ ਕੋਟ ਧੰਨਵਾਦ। ਗੁਰੂ ਦੇ ਅੱਗੇ ਅਰਦਾਸ ਬੇਨਤੀ ਜੋਦੜੀ ਆ ਕਿ ਪਾਤਸ਼ਾਹ ਇਸੇ ਤਰ੍ਹਾਂ ਵੱਧ ਚੜ੍ਹ ਕੇ ਸੇਵਾ ਕਰਨ ਦੀ ਮੱਤ ਬੁੱਧੀ ਬਖਸ਼ਣ। ਆਓ ਸਭ ਤੋਂ ਪਹਿਲਾਂ ਜੋ ਆਪਣੇ ਮੇਰੇ ਵੱਡੇ ਵੀਰ ਭਾਈ ਸਾਹਿਬ ਭਾਈ ਅਮਰਜੀਤ ਸਿੰਘ, ਉਹਨਾਂ ਨੂੰ ਬੇਨਤੀ ਵੀ ਗੁਰੂ ਸਾਹਿਬ ਦੇ ਸਨਮੁਖ ਹੋਣ, ਜੋ ਉਹਨਾਂ ਦੇ ਮਾਮਾ ਜੀ ਵੱਲੋਂ ਦਸਤਾਰ ਭੇਟ ਹੋਣੀ ਹੈ। ਅੱਜ ਤੋਂ ਜਿਹੜੀ ਵੱਡੀ ਜ਼ਿੰਮੇਵਾਰੀ ਹੈ ਸਰਦਾਰ ਨਾਨਕ ਸਿੰਘ ਜੀ ਦੀ, ਉਹ ਇਹਨਾਂ ਦੇ ਸਿਰ ਤੇ ਪਈ। ਤੇ ਜਿਸ ਤਰ੍ਹਾਂ ਉਹਨਾਂ ਨੇ ਆਪਣਾ ਸਾਰਾ ਜੀਵਨ ਇੱਕ ਛੱਤ ਦੇ ਥੱਲੇ ਬਤੀਤ ਕੀਤਾ ਹੈ, ਨਗਰ ਵਿੱਚ ਵੀ ਤੇ ਬਟਾਲੇ ਦੇ ਵਿੱਚ ਆਣ ਕੇ, ਮੈਂ ਉਹਨਾਂ ਦਾ ਕੋਟਾਨ ਕੋਟ ਧੰਨਵਾਦ ਕਰਦਾ ਹਾਂ, ਕਿਉਂਕਿ ਏਡੇ ਸੁਲਝੇ ਹੋਏ, ਏਡੇ ਮਿੱਠੜੇ ਸੁਭਾਅ ਵਾਲੇ ਸਾਡੇ ਪਿਤਾ ਸਮਾਨ, ਜਿਸ ਤਰ੍ਹਾਂ ਦਾ ਉਹਨਾਂ ਨੇ ਜੀਵਨ ਬਤੀਤ ਕੀਤਾ ਹੈ ਤੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਿ ਮਹਾਰਾਜ ਹਰ ਇੱਕ ਨੂੰ ਐਸਾ ਜੀਵਨ ਬਤੀਤ ਕਰਨ ਦੀਆਂ ਘੜੀਆਂ ਬਖਸ਼ਿਸ਼ ਕਰਨੀਆਂ। ਹੋਰ ਵੀ ਸੁਸਾਇਟੀ ਵਾਲੇ ਵੀ ਸਾਰੇ ਵੀਰ ਆਏ ਨੇ, ਬਹੁਤ ਮਿੱਠੜਾ ਪਰਿਵਾਰ ਹੈ, ਗੁਰੂ ਘਰ ਦੇ ਨਾਲ ਬਹੁਤ ਲਗਨ ਹੈ ਸਾਰੇ ਪਰਿਵਾਰ ਦੀ, ਬੱਚਿਆਂ ਦੀ, ਇਹ ਸਾਰੀ ਉਹਨਾਂ ਦੀ ਦੇਣ ਸੀ। ਸੋ ਇਸ ਕਰਕੇ ਆਪ ਜਿੰਨੀਆਂ ਵੀ ਸੰਗਤਾਂ ਦੂਰ ਨੇੜ ਤੋਂ ਚੱਲ ਕੇ ਆਈਆਂ ਨੇ, ਪਰਿਵਾਰ ਵੱਲੋਂ ਉਹਨਾਂ ਦਾ ਜੀ ਆਇਆਂ ਵੀ ਆਖਦੇ ਆ, ਕੋਟਾਂ ਕੋਟ ਧੰਨਵਾਦ ਹੈ। ਸੋ ਹੁਣ ਮੈਂ ਬਹੁਤਾ ਸਮਾਂ ਨਾ ਲੈਂਦੇ ਹੋਏ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਗੁਰਿੰਦਰਪਾਲ ਸਿੰਘ ਜੀ ਗੋਰਾ ਸਾਹਿਬ, ਜੋ ਐਸਜੀਪੀਸੀ ਦੇ ਮੈਂਬਰ ਸਨ, ਪਰਿਵਾਰ ਵੱਲੋਂ ਉਹਨਾਂ ਨੂੰ ਉਚੇਚੇ ਤੌਰ ਤੇ ਸੋ ਸੱਦਾ ਪੱਤਰ ਵੀ ਗਿਆ ਹੈ ਤੇ ਪਰਿਵਾਰਕ ਸਾਂਝ ਵੀ ਹੈ। ਸੋ ਉਹਨਾਂ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਕਰਾਂ ਕਿ ਜੋ ਸਾਡੇ ਪਿਤਾ ਸਮਾਨ ਸਰਦਾਰ ਨਾਨਕ ਸਿੰਘ ਜੀ ਸਾਡੇ ਵਿੱਚ ਅੱਜ ਨਹੀਂ ਰਹੇ, ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨੇ ਹਾਜ਼ਰੀਆਂ ਲਵਾਈਆਂ ਨੇ, ਦੁੱਖ ਨੂੰ ਵੰਡਾਉਣਾ ਕੀਤਾ ਹੈ। ਗੁਰੂ ਦੇ ਪਿਆਰੇ, ਦੁੱਖ ਵੰਡਾਇਆ ਘਟ ਜਾਂਦਾ ਹੈ, ਖੁਸ਼ੀ ਮਨਾਇਆ ਖੁਸ਼ੀ ਵੱਧ ਜਾਂਦੀ ਹੈ। ਤੁਸੀਂ ਆਪ ਸਾਰੀਆਂ ਜਿੰਨੀਆਂ ਸੰਗਤਾਂ ਚੱਲ ਕੇ ਆਈਆਂ ਨੇ, ਉਹਨਾਂ ਰਾਹਾਂ ਨੂੰ ਵੀ ਸਲਾਮ ਹੈ। ਸੋ ਹੁਣ ਮੈਂ ਬੇਨਤੀ ਕਰਾਂ ਸਰਦਾਰ ਗੁਰਿੰਦਰਪਾਲ ਸਿੰਘ ਜੀ ਗੋਰਾ ਸਾਹਿਬ, ਉਹ ਆਪ ਗੁਰੂ ਸਾਹਿਬਾਨ ਦੇ ਸਨਮੁਖ ਹੋਣ।
ਸੋ ਗੁਰਦੁਆਰਾ ਸਿੰਘ ਸਾਹਿਬ ਸਿੰਘ ਸਭਾ ਤੋਂ ਸਾਡੇ ਸਾਰੇ ਵੀਰ ਆਏ ਨੇ, ਦੋਵਾਂ ਭਾਈਆਂ ਨੂੰ ਸਿਰਪਾਓ ਭੇਟ ਹੋਣਾ ਹੈ। ਦੋਵਾਂ ਵੀਰਾਂ ਨੂੰ, ਭਾਈ ਬਲਵਿੰਦਰ ਸਿੰਘ ਜੀ ਨੂੰ ਔਰ ਭਾਈ ਅਮਰਜੀਤ ਸਿੰਘ ਜੀ ਨੂੰ ਬੇਨਤੀ ਹੈ ਕਿ ਆਪ ਜੀ ਦਾ ਸਿਰਪਾਓ ਉਹਨਾਂ ਦੇ ਕੋਲੋਂ ਵੀ ਭੇਟ ਕਰ ਲੈਣ। ਤੋ ਉਹਨਾਂ ਦੇ ਨਾਲ ਭਾਈ ਸਾਹਿਬ ਭਾਈ ਗੁਰਵੇਲ ਸਿੰਘ ਜੀ, ਉਹ ਵੀ ਸੁਸਾਇਟੀ ਆਈ ਹੈ, ਉਹ ਵੀ ਆਪਣਾ ਜਿਹੜਾ ਉਹਨਾਂ ਨੇ ਸਰੋਪਾ ਦੇਣਾ ਹੈ।
ਏਦਾਂ।
ਸੁਖਮਨੀ ਸਾਹਿਬ ਦੀ ਜੋ ਸੁਸਾਇਟੀ ਆ, ਉਹਨਾਂ ਵੀਰਾਂ ਵੱਲੋਂ ਵੀ। ਸਤਿ ਸ੍ਰੀ ਅਕਾਲ।
ਲੈ ਲਓ, ਆਪ ਲੈ ਲਓ। ਆਹ ਉੱਥੋਂ ਗੋਲਕ ਤੋਂ।
ਸਤਿਗੁਰੂ ਦੀਨ ਦੁਨੀਆ ਦੇ ਮਾਲਕ, ਜੁਗੋ ਜੁਗ ਅਟਲ ਹੱਥ ਪੰਥ ਦੇ ਰਾਖੇ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਗੱਦੀ ਤੇ ਬਿਰਾਜਮਾਨ ਸਤਿਗੁਰੂ ਧੰਨ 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 ਸਾਹਿਬ ਸ੍ਰੀ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਮਿੱਠੀ ਗੋਦ ਜੁੜ ਬੈਠੀ ਗੁਰੂ ਦੀ ਸਾਜੀ ਨਿਵਾਜੀ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਆਓ ਰਸਨਾ ਪਵਿੱਤਰ ਕਰੀਏ, ਫਤਿਹ ਦੀ ਸਾਂਝ ਪਾਈਏ, ਪਰ ਰਸਨਾ ਵਾਂਝੀ ਨਾ ਰਹੇ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਜ ਕਿਰਨ ਮਿਲੀ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਉਸ ਪਰਮਾਤਮਾ ਵੱਲੋਂ ਭੇਜੇ ਹੋਏ ਜੀਵ ਆਤਮਾ ਸਰਦਾਰ ਨਾਨਕ ਸਿੰਘ ਜੀ ਜੋ ਇਸ ਮਾਤ ਲੋਕ ਵਿੱਚ ਆਏ, ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸਤੇ ਉਠੀ ਜਾਏ। ਦੇ ਮਹਾਂਵਾਕ ਅਨੁਸਾਰ ਜੋ ਉਪਜਿਓ ਸੋ ਬਿਨਸਹਿ, ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਇ ਲੈ ਛਾੜ ਸਗਲ ਜੰਜਾਲ। ਚਿੰਤਾ ਤਾ ਕੀ ਕੀਜੀਏ ਜੋ ਅਣਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਇਹ ਸੱਚਾ ਰਸਤਾ ਮੌਤ ਦਾ, ਅਟਲ ਸਚਾਈ ਹੈ। ਮਾਲਕ ਨੇ ਜੀਵ ਨੂੰ ਧਰਤੀ ਤੇ ਭੇਜਣ ਤੋਂ ਪਹਿਲਾਂ ਮੌਤ ਮੱਥੇ ਤੇ ਲਿਖੀ ਹੈ, ਮਰਨ ਲਿਖਾਏ ਮੰਡਲ ਮੇ ਆਏ।
ਪਾਪਾ ਨੇ ਕਿਹਾ ਪੂਰੀ ਬਣਾਉਣੀ ਹੈ।
ਫਿਰ ਇਹ ਸਰੀਰ ਵਿੱਚ ਜੋਤ ਰੱਖੀ ਹੈ, ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ। ਕਦੀ ਮਾਲਕ ਨੇ ਸਰੀਰ ਨੂੰ ਨਹੀਂ ਖੜਿਆ। ਮਾਲਕ ਨੇ ਜਦੋਂ ਜੀਵਨ ਦਿੱਤਾ, ਇੱਕ ਪੰਨੇ ਤੇ ਜੀਵਨ ਲਿਖਿਆ, ਇੱਕ ਪੰਨੇ ਤੇ ਮੌਤ ਲਿਖੀ ਹੈ। ਵਿਚਲੇ ਪੰਨੇ ਖਾਲੀ ਛੱਡ ਦਿੱਤੇ, ਸੰਸਾਰ ਵਿੱਚ ਵਿਚਰਦਿਆਂ ਕੀਤਾ ਕੀ ਹੈ?
ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਫੱਕੜੇ ਸਭ ਮੁਕਦੀ ਚੱਲੀ ਰਹਿਣ। ਜੋ ਦਿਨ ਆਵੈ ਸੋ ਦਿਨ ਜਾਈ, ਕਰਨਾ ਕੂਚ ਰਹਿਣ ਥਰ ਨਾਈ। ਸੰਗ ਚਲਤਾ ਹੈ ਹਮ ਵੀ ਚੱਲਣਾ। ਕਿੱਥੇ ਜਾਣਾ? ਜਿੱਥੇ ਸਰਦਾਰ ਨਾਨਕ ਸਿੰਘ ਜੀ ਚਲੇ ਗਏ। ਗੁਰਬਾਣੀ ਨੇ ਬੜਾ ਸਮਝਾ ਕੇ ਸੁਚੇਤ ਕੀਤਾ, ਕਿੱਥੇ ਟਾਂਡੇ ਮਾਪਿਆਂ ਜਿੰਨੇ ਤੂੰ ਜਣਿਆ ਤਾਂ ਪਾਸੋਂ ਲੱਦ ਕੇ ਤਾਂ ਜਿਹੜਾ ਪਤੀਨੇ ਹੋਏ। ਤੈਨੂੰ ਅਜੇ ਵੀ ਸਮਝ ਨਹੀਂ ਆਈ। ਕਈ ਵਾਰੀ ਇੱਕ ਫੱਟੇ ਤੇ ਪਾ ਕੇ ਲਈ ਜਾਂਦੇ ਤੇ ਲਾਗੇ ਬੈਠਾ ਵੇਖਣ ਵਾਲਾ ਕਹਿੰਦਾ ਸ਼ਾਇਦ ਇਹ ਨਹੀਂ ਜਾਣਾ, ਮੈਂ ਨਹੀਂ ਜਾਣਾ। ਇੱਕ ਬਿਨਸਾ ਹੈ, ਇੱਕ ਅਸਥਿਰ ਮਨ ਹੈ। ਇਹ ਸਾਰਿਆਂ ਦੀ ਵਾਰੀ ਆਉਣੀ ਹੈ, ਵਾਰੀ ਆਪੋ ਆਪਣੀ, ਕੋਈ ਨਾ ਬੰਧੈ ਧੀਰ।
ਨਾਹਤ ਭਾਈ ਫੜਿਓ, ਉਹਨਾਂ ਦੀ ਬਣਾਉਣੀ ਆ। ਵਿੱਚੋਂ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਤੇ ਲੈ ਆਇਓ ਏਦਾਂ
ਮੈਂ ਬੇਨਤੀ ਕਰਨੀ ਹੈ, ਗੱਲਾਂ ਦਾ ਮੌਕਾ ਮੁੜ ਕੇ ਵੀ ਮਿਲ ਜੇਗਾ।
ਦਾਰ ਜੀ।
ਧੰਨ ਗੁਰੂ ਗ੍ਰੰਥ ਸਾਹਿਬ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਇਹ ਕਿਸੇ ਸਬੱਬ ਨਾਲ, ਕਿਸੇ ਭਾਗਾਂ ਨਾਲ ਮਿਲਣਾ।
ਠੀਕ ਆ, ਹੌਲੀ ਹੌਲੀ ਵੈਰੀ ਸਲੋ। ਇੱਥੇ ਰੱਖੋ ਅਜੇ, ਜਦੋਂ ਮੈਂ ਇਸ਼ਾਰਾ ਕਰੂੰਗੀ ਤਾਂ।
ਬੇਨਤੀ ਹੈ, ਜਾਣ ਵਾਲਿਆਂ ਨੂੰ ਖੁੱਲੀ ਛੁੱਟੀ, ਉਹ ਜਾ ਸਕਦੇ ਨੇ ਲੰਗਰ ਛਕਣ, ਪਰ ਜਿਹੜੀਆਂ ਬੈਠੀਆਂ ਮੇਰੀਆਂ ਸਤਿਕਾਰਯੋਗ ਭੈਣਾਂ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਅਰਦਾਸ ਕਰਨ ਵਾਸਤੇ ਆਏ ਆ ਸਰਦਾਰ ਨਾਨਕ ਸਿੰਘ ਹੋਰਾਂ ਲਈ। ਨੰਬਰ ਸਹੀ ਮਿਲ ਗਿਆ ਤੇ ਗੱਲ ਸਹੀ ਥਾਂ ਤੇ ਹੋ ਜੂ। ਆਹ ਸਾਡੇ ਹੱਥ ਵਿੱਚ ਮੋਬਾਈਲ ਦੇ ਟੋਟੇ ਫੜੇ ਅੱਜ ਕੱਲ੍ਹ, ਪੁੱਤਰ ਵਿਦੇਸ਼ ਵਿੱਚ ਬੈਠਾ, ਧੀ ਬੈਠੀ ਹੈ, ਕਿਤੇ ਰਿਸ਼ਤੇਦਾਰ ਦੂਰ ਦੁਰਾਡੇ ਬੈਠਾ ਹੈ। ਜੇ ਇੱਕ ਵੀ ਹਿੱਸਾ ਗਲਤ ਲੱਗ ਗਿਆ, ਅੱਗੋਂ ਆਵਾਜ਼ ਜਿਹੜੀ ਕੰਨਾਂ 'ਚ ਪਏਗੀ, ਉਹ ਆਵਾਜ਼ ਪਛਾਣ ਕੇ ਕਿਹਾ ਜਾਏਗਾ ਗਲਤ ਨੰਬਰ ਲੱਗ ਗਿਆ।
ਲੰਘਦੇ ਪਏ ਲੋਕੀ, ਫਿਰ ਮੈਂ ਤਾਂ ਕਰਕੇ।
ਤੇ ਜੇ ਸਹੀ ਨੰਬਰ ਲੱਗ ਗਿਆ, ਫਿਰ ਆਪਣੇ ਬੱਚੇ ਨਾਲ, ਆਪਣੀ ਔਲਾਦ ਨਾਲ, ਆਪਣੇ ਧੀਆਂ ਪੁੱਤਰਾਂ ਨਾਲ, ਸੰਬੰਧੀਆਂ ਨਾਲ ਗੱਲ ਹੁੰਦੀ ਜਦੋਂ ਇਹ ਫਿਰ ਸਹੀ ਟਿਕਾਣੇ ਤੇ ਗੱਲ ਹੋ ਜਾਂਦੀ ਹੈ। ਆਪਾਂ ਮਾਲਕ ਨਾਲ ਸਹੀ ਟਿਕਾਣੇ ਤੇ ਅਰਦਾਸ ਪਹੁੰਚਾਉਣ ਲਈ, ਕਿਉਂਕਿ ਸਾਡੀ ਵੀ ਅਰਦਾਸ ਹੋਣੀ ਇੱਕ ਦਿਨ। ਪਤਾ ਨਹੀਂ ਇਹ ਜਿਹੜੀ ਫੋਟੋ ਨਾਨਕ ਸਿੰਘ ਹੋਰਾਂ ਦੀ ਲੱਗੀ ਏ, ਸਾਡੇ ਵਿੱਚੋਂ ਕਿਹਦੀ ਪਹਿਲਾਂ ਲੱਗ ਜਾਣੀ ਹੈ, ਕਿਸੇ ਨੂੰ ਗਿਆਨ ਨਹੀਂ। ਕਿਹਾ ਜਾਂਦਾ ਕਿ ਮਰੇਂਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਮੌਤ ਸੁਖਾਲੀ ਹੋ ਸਕਦੀ, ਮੌਤ ਤੋਂ ਬਚਿਆ ਨਹੀਂ ਜਾ ਸਕਦਾ। ਬਿਮਾਰ ਹੋਏਗਾ ਜੀਵ, ਇਲਾਜ ਕਰਵਾਇਆ ਜਾ ਸਕਦਾ ਬਿਮਾਰੀ ਦਾ, ਪੈਸੇ ਲਾਏ ਜਾ ਸਕਦੇ ਨੇ ਬਿਮਾਰੀ ਤੇ। ਜੇ ਕੋਈ ਕਹੇ ਮੈਂ ਮੌਤ ਖਰੀਦ ਲਵਾਂ, ਮੌਤ ਨਾ ਆਵੇ, ਇਹ ਨਹੀਂ ਹੋਣਾ। ਮੌਤ ਇੱਕ ਦਿਨ ਆਉਣੀ ਹੈ। ਮੌਤ ਦਾ ਹੁਕਮ ਅਟੱਲ ਹੈ, ਮੌਤ ਦਾ ਸਮਾਂ ਅਟੱਲ ਹੈ। ਫਿਰ ਹੁਕਮ ਆਉਣਾ ਉਸ ਮਾਲਕ ਦਾ, ਨਾ ਇਸ ਜੋਤ ਨੇ ਸਲਾਹ ਕਰਨੀ ਕਿਸੇ ਪਰਿਵਾਰ ਦੇ ਜੀ ਨਾਲ। ਆਈ ਆਗਿਆ ਤਿਨਹੂ ਬੁਲਾਇਆ, ਨਾ ਤਨ ਪੁੱਛੀ ਨਾ ਮਤਾ ਪਕਾਇਆ, ਕਿਸੇ ਨਾਲ ਸਲਾਹ ਨਹੀਂ ਹੋਣੀ। ਫਿਰ ਤੇ ਇੱਕੋ ਹੀ ਗੱਲ ਹੋਣੀ ਹੈ, ਭਾਵੇਂ ਉਹ ਇੱਕ ਸਦੀ ਦੇ ਲਾਗੇ 80 85 ਸਾਲ ਤੋਂ ਉੱਤੇ ਜ਼ਿੰਦਗੀ, 87 ਸਾਲ ਦੇ ਕਰੀਬ ਜ਼ਿੰਦਗੀ ਬਤੀਤ ਕਰਕੇ ਗਏ ਨੇ, 99 ਸਾਲ ਦੇ ਕਰੀਬ ਜ਼ਿੰਦਗੀ ਬਤੀਤ ਕਰਕੇ ਗਏ ਨੇ। ਪਰ ਮਾਫ ਕਰਿਓ, ਅਖੀਰ ਜਦੋਂ ਮੌਤ ਹੋਈ, ਜਦੋਂ ਇਨਸਾਨ ਪੂਰਾ ਹੋ ਗਿਆ, ਆਪਾਂ ਅਧੂਰੇ ਤੁਰੇ ਫਿਰਦੇ ਹਾਂ। ਪਹਿਲਾਂ ਜਦੋਂ ਕਿਤੇ ਮੌਤ ਹੁੰਦੀ ਸੀ, ਕਿਹਾ ਜਾਂਦਾ ਸੀ ਪੂਰਾ ਹੋ ਗਿਆ ਫਲਾਣਾ ਵਿਅਕਤੀ। ਹੁਣ ਤੇ ਕਹਿੰਦੇ ਡੈਥ ਹੋ ਗਈ ਜੀ, ਉਹ ਮਰ ਗਿਆ ਜੀ।
ਉਦੋਂ ਕਿਹਾ ਜਾਂਦਾ ਸੀ ਪੂਰਾ ਹੋ ਗਿਆ। ਪੂਰਾ ਕਿਉਂ? ਵਾਕਈ ਉਹ ਪੂਰਾ ਹੋ ਗਿਆ, ਮਾਲਕ ਦੀ ਦਰਗਾਹ ਵਿੱਚ ਚਲਾ ਗਿਆ, ਸੰਸਾਰ ਤੋਂ ਉਹਦੀ ਲਿਖਤ ਖਤਮ ਹੋ ਗਈ। ਜਿਨ ਕੀ ਚੀਰੀ ਦਰਗਹਿ ਫਾਟੀ ਤਿੰਨਾ ਮਰਨਾ ਭਾਈ। ਦਰਗਾਹ ਵਿੱਚੋਂ ਜਦੋਂ ਲਿਖਤ ਮਾਲਕ ਦੇ ਘਰ ਵਿੱਚੋਂ ਮੁੱਕ ਗਈ, ਫਿਰ ਉਸ ਮਾਲਕ ਦੀ ਹੁਕਮ ਆ ਗਿਆ। ਫਿਰ ਉਸ ਮਾਲਕ ਦੇ ਹੁਕਮ ਅੱਗੇ ਕੋਈ ਬੰਨ ਬਣ ਕੇ, ਢਾਰਸ ਬਣ ਕੇ ਖਲੋ ਨਹੀਂ ਸਕਦਾ। ਦਰਿਆਵੀ ਸੰਮਣ ਮੋੜੇ ਜਾ ਸਕਦੇ ਅਦਾਲਤਾਂ ਦੇ, ਥਾਣਿਆਂ ਵਿੱਚੋਂ ਕਦੀ ਦਰਖਾਸਤ ਦੇ ਦੇ, ਉੱਥੋਂ ਕੋਈ ਸੰਮਣ ਆਏ ਮੋੜਿਆ ਜਾ ਸਕਦਾ। ਇੱਕ ਹੀ ਪਰਵਾਨਾ, ਇੱਕ ਹੀ ਸੰਮਣ ਹੈ ਜਿਹਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਮੋੜ ਸਕਦੀ। ਉਹ ਕਹੇਗਾ ਆਪਣੇ ਮਹੱਲੇ ਦੇ ਮੋਹਤਬਰ ਐਮਸੀ ਨੂੰ ਸੱਦ ਕੇ, ਮੈਂ ਕਿਸੇ ਪਤਵੰਤੇ ਨੂੰ ਸੱਦ ਕੇ ਉੱਤੇ ਲਿਖਾ ਦੇਵਾਂ, ਇਹ ਵਿਅਕਤੀ ਘਰ ਵਿੱਚ ਨਹੀਂ, ਜਾਣੂ ਫੇਰ ਵਾਪਸ ਚੱਲ ਜਾ, ਨਹੀਂ ਜਾਏਗਾ। ਦਰਿਆਵੀ ਸੰਮਣ ਮੋੜੇ ਜਾ ਸਕਦੇ ਨੇ, ਉਸ ਪਰਮਾਤਮਾ ਦਾ ਇਲਾਹੀ ਸੰਮਣ ਨਹੀਂ ਮੋੜਿਆ ਜਾ ਸਕਦਾ। ਪਰਵਾਨਾ ਆਇਆ, ਹੁਕਮ ਪਠਾਇਆ, ਫੇਰ ਨਾ ਸਕਿਆ ਕੋਈ। ਮੈਂ ਲਵੇਰੀਆ।